ਸਿਰਫ ਇੱਕ ਪੰਜਾਬ ਯੂਨੀਵਰਸਿਟੀ ਬਚੀ ਆ, ਜਿਹਦੇ ਸਿਰ ਤੇ ਅਸੀਂ ਕਹਿੰਦੇ ਆ ਕਿ ਚੰਡੀਗੜ੍ਹ ਪੰਜਾਬ ਦਾ ਗਾ।
क्योंकि इन लोगों ने हमें धमकी दी है कि रात को एक बजे ये हम लोग को उठा लेंगे।
ਕਿ ਉਹ ਆਪਣਾ ਕੰਟਰੋਲ ਚਾਹੁੰਦੀ ਹੈ ਪੂਰੇ ਤੌਰ ਤੇ ਸੈਂਟਰ ਗਵਰਨਮੈਂਟ ਇਹਨੂੰ ਸੈਂਟਰਲਾਈਜ਼ ਕਰਨ ਵਾਸਤੇ।
अथॉरिटीज हमें बोल रही थी कि हम क्रिमिनल माइंडेड है। आज हम यहाँ पे पीसफुल तरीके से प्रोटेस्ट कर रहे थे, तो आज हमें यहाँ पे चंडीगढ़ पुलिस को बुलाया गया है उठाने के लिए, क्योंकि इन लोगों ने हमें धमकी दी है कि रात को एक बजे ये हम लोग को उठा लेंगे।
ਕੋਲੇ ਚੰਡੀਗੜ੍ਹ ਦੇ ਵਿੱਚ ਸਿਰਫ ਇੱਕ ਪੰਜਾਬ ਯੂਨੀਵਰਸਿਟੀ ਬਚੀ ਆ, ਜਿਹਦੇ ਸਿਰ ਤੇ ਅਸੀਂ ਕਹਿੰਦੇ ਆ ਕਿ ਚੰਡੀਗੜ੍ਹ ਪੰਜਾਬ ਦਾ ਗਾ। ਅੱਜ ਜੋ ਫਾਈਨਲ ਅਸੌਲਟ ਕੀਤਾ ਜਾ ਰਿਹਾ ਗਾ, ਇਹ ਪੰਜਾਬ ਅਤੇ ਪੰਜਾਬੀਅਤ ਤੇ ਕੀਤਾ ਜਾ ਰਿਹਾ ਹੈਗਾ ਤੇ ਪੰਜਾਬ ਯੂਨੀਵਰਸਿਟੀ ਦੇ ਰਾਹੀਂ ਕੀਤਾ ਜਾ ਰਿਹਾ ਹੈਗਾ। ਜੋ ਇੱਥੋਂ ਸੈਨੇਟ ਭੰਗ ਕਰਕੇ ਬੋਰਡ ਆਫ ਗਵਰਨੈਂਸ ਲੱਗੀ, ਸਿੱਧੀ ਸਿੱਧੀ ਇੱਥੇ ਸੈਂਟਰਲਾਈਜੇਸ਼ਨ ਹੋ ਜਾਊਗੀ। ਅਸੀਂ ਕਹਿੰਦੇ ਆ ਕਿ ਇੱਥੇ ਸੈਂਟਰਲਾਈਜੇਸ਼ਨ ਹੋਣੀ ਆ। ਸੈਂਟਰਲਾਈਜੇਸ਼ਨ ਆ, ਕਿਸੇ ਨੇ ਇੱਥੇ ਆ ਕੇ ਅਨਾਉਂਸ ਨਹੀਂ ਕਰਨਾ ਕਿ ਇੱਥੇ ਸੈਂਟਰਲਾਈਜੇਸ਼ਨ ਹੋ ਚੁੱਕੀ ਆ। ਸੈਂਟਰਲਾਈਜੇਸ਼ਨ ਇਹਨਾਂ ਐਕਸ਼ਨਸ ਦੇ ਨਾਲ ਹੋਣੀ ਆ, ਜਿਹੜੇ ਐਕਸ਼ਨਸ ਦੇ ਨਾਲ ਸੈਨੇਟ ਦਾ ਸਟਰਕਚਰ ਭੰਗ ਕੀਤਾ ਜਾਂਦਾਗਾ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਇਸ ਨੂੰ ਇੱਕ ਪੰਜਾਬ ਅਤੇ ਪੰਜਾਬੀਅਤ ਦਾ ਅਖੀਰਲਾ ਹਮਲਾ ਸਮਝੀਏ, ਇੱਕ ਫਾਈਨਲ ਅਸੌਲਟ ਔਨ ਪੰਜਾਬ ਸਮਝੀਏ ਤੇ ਪੰਜਾਬ ਯੂਨੀਵਰਸਿਟੀ ਨੂੰ ਬਚਾਈਏ।
ਆਏ ਹੈ, ਪਰ ਹੁਣ ਇਹਨਾਂ ਨੇ ਇੱਕ ਫੈਸਲਾ ਕੀਤਾ ਹੈ ਜੋ ਕਿ ਬਹੁਤ ਮੰਦਭਾਗਾ ਹੈ, ਜਿਹੜੇ ਕਿ ਇਹ ਇਲੈਕਟਡ ਬਾਡੀਜ਼ ਨੂੰ ਵਿੱਚੋਂ ਕੱਢ ਕੇ ਤੇ ਨੋਮੀਨੇਟਡ ਬਾਡੀਜ਼ ਨੂੰ ਸਿਰਫ ਵਿੱਚ ਕਰਨਾ ਚਾਹੁੰਦੇ ਆ। ਉਸ ਦਾ ਮਤਲਬ ਸਿਰਫ ਇਹੀ ਹੈ ਕਿ ਉਹ ਆਪਣਾ ਕੰਟਰੋਲ ਚਾਹੁੰਦੀ ਹੈ ਪੂਰੇ ਤੌਰ ਤੇ ਸੈਂਟਰ ਗਵਰਨਮੈਂਟ ਇਹਨੂੰ ਸੈਂਟਰਲਾਈਜ਼ ਕਰਨ ਵਾਸਤੇ।